ਤੁਸੀਂ ਦੇਖ ਰਹੇ ਹੋ Jagbani ਟੀਵੀ ਤੇ ਮੈਂ ਹਾਂ ਅਨਿਕੇਸ਼ ਸ਼ਰਮਾ। ਸੋ ਲਗਾਤਾਰ ਹਿਮਾਚਲ ਅਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਜਿਸ ਦੇ ਕਾਰਨ ਨਦੀਆਂ, ਨਾਲੇ, ਡੈਮ ਨੇ ਜਿਹੜੇ ਉਹ ਉਫਾਨ ਤੇ ਚੱਲ ਰਹੇ ਨੇ। ਤਾਂ ਉੱਥੇ ਹੀ ਜੇਕਰ ਅਸੀਂ ਹੁਸ਼ਿਆਰਪੁਰ ਦੇ ਪੌਂਗ ਡੈਮ ਦੀ ਗੱਲ ਕਰੀਏ ਤਾਂ ਹਜ਼ਾਰਾਂ ਕਿਊਸਿਕ ਦੀ ਮਾਤਰਾ ਦੇ ਹਿਸਾਬ ਦੇ ਨਾਲ ਪੌਂਗ ਡੈਮ ਦੇ ਵਿੱਚੋਂ ਬਿਆਸ ਦਰਿਆ ਨੂੰ ਪਾਣੀ ਛੱਡਿਆ ਜਾ ਰਿਹਾ ਹੈ, ਜਿਸ ਦੀ ਮਾਰ ਦੇ ਹੇਠ ਦਰਿਆ ਦੇ ਕੰਢੇ ਤੇ ਲੱਗਦੇ ਕਈ ਪਿੰਡ ਆਏ ਨੇ, ਭਾਵੇਂ ਉਹ ਟਾਂਡੇ ਦੀ ਗੱਲ ਕਰੀਏ, ਮੁਕੇਰੀਆਂ ਦੀ ਗੱਲ ਕਰੀਏ ਜਾਂ ਦਸੂਏ ਦੀ ਗੱਲ ਕਰੀਏ। ਤਾਂ ਇਸ ਵਕਤ ਵੀ ਤਸਵੀਰਾਂ ਨੇ ਜਿਹੜੀਆਂ ਕਿ ਉਹ ਤੁਹਾਨੂੰ ਮੁਕੇਰੀਆਂ ਦੇ ਪਿੰਡ ਨੌਸ਼ਹਿਰਾ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਪੱਧਰ ਤੇ ਪਾਣੀ ਹੈ ਜਿਹੜਾ ਉਹ ਪਿੰਡ ਦੇ ਵਿੱਚ ਦਾਖਲ ਹੋਇਆ ਪਿਆ ਹੈ। ਲੋਕਾਂ ਨੂੰ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਸ਼ੂ ਵੀ ਨੇ ਜਿਹੜੇ ਲੋਕਾਂ ਦੇ ਸੀਗੇ, ਉਹਨਾਂ ਨੂੰ ਵੀ ਕਾਫੀ ਮੁਸ਼ੱਕਤ ਦੇ ਨਾਲ ਲੋਕਾਂ ਦੇ ਵੱਲੋਂ ਸੇਫ ਜਗ੍ਹਾ ਤੇ ਪਹੁੰਚਾਇਆ ਗਿਆ ਹੈ ਤੇ ਕਿਸਾਨਾਂ ਦੀ ਤਕਰੀਬਨ 400 ਏਕੜ ਦੇ ਕਰੀਬ ਜਿਹੜੀ ਕਿ ਫਸਲ ਹੈ ਉਹ ਇਸ ਪਾਣੀ ਦੀ ਮਾਰ ਦੇ ਹੇਠਾਂ ਆਉਣ ਦੇ ਨਾਲ ਖਰਾਬ ਹੋਈ ਹੈ ਤੇ ਹੋਰ ਵੀ ਕਈ ਸਮੱਸਿਆ, ਘਰਾਂ ਤੱਕ ਉਹਨਾਂ ਦੇ ਪਾਣੀ ਪਹੁੰਚ ਚੁੱਕਿਆ ਹੈ। ਰੋਡ ਜਿਹੜੇ ਕਿ ਸੜਕਾਂ ਨੇ ਉਹ ਵੀ ਕਾਫੀ ਬੁਰੀ ਹਾਲਤ ਉਹਨਾਂ ਦੀ ਪਾਣੀ ਦੇ ਕਰਕੇ ਹੋਈ ਪਈ ਹੈ। ਤਾਂ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਪਾਣੀ ਦਾ ਪੱਧਰ ਇੱਕਦਮ ਹੀ ਪਿੰਡ ਦੇ ਵਿੱਚ ਦਾਖਲ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹਨਾਂ ਸਰਕਾਰ ਦੇ ਅੱਗੇ ਮੁਆਵਜ਼ੇ ਦੀ ਵੀ ਮੰਗ ਰੱਖੀ ਹੈ, ਜਿਹੜਾ ਨੁਕਸਾਨ ਉਹਨਾਂ ਦਾ ਇਸ ਕੁਦਰਤੀ ਮਾਰ ਦੇ ਕਰਕੇ ਹੋਇਆ ਹੈ। ਬਾਕੀ ਕੀ ਕੁਝ ਜਾਣਕਾਰੀ ਪਿੰਡ ਵਾਸੀਆਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਸੀਂ ਆਪ ਹੀ ਸੁਣ ਲਓ।
ਹਾਲਾਤ ਬਹੁਤ ਮਾੜੇ ਆ ਜੀ। ਨੌਸ਼ਹਿਰਾ ਪੱਤਣ ਪਿੰਡ ਆ ਸਾਡਾ। ਇੰਨਾ ਪਾਣੀ ਆ ਜੀ, ਸਾਡੇ ਮਕਾਨਾਂ ਦੇ ਨਾਲ ਟੱਕਰ ਖਾਣ ਡਿਆ ਆ, ਕਈ ਘਰਾਂ ਵਿੱਚ ਵੜ ਗਿਆ। ਡੰਗਰ ਬੱਛਾ ਸਾਡਾ ਜਿਹੜਾ ਉਹ ਡੁੱਬ ਚੱਲਾ ਸੀਗਾ, ਆਪਾਂ ਮਸਾਂ ਹੀ ਕੱਢ ਕੇ ਉਹਨਾਂ ਨੂੰ ਖੜਿਆ। ਠੀਕ ਆ ਨਹੀਂ, ਉੱਚੀਆਂ ਜਗ੍ਹਾ ਤੇ ਬੰਨਿਆ ਆ, ਕੋਈ ਪੱਠਾ ਨਹੀਂ ਪਾਉਣ ਨੂੰ। ਕਮਾਦ ਦੀ ਫਸਲ ਸਾਰੀ ਜਿਹੜੀ ਉਹ ਗਰਕ ਗਈ ਆ, ਠੀਕ ਆ, ਗਲ ਗਈ ਆ ਸਾਰੀ, ਕੋਈ ਪੱਠਾ ਨਹੀਂ ਬਚਿਆ, ਕੋਈ ਕਸ ਨਹੀਂ ਬਚਿਆ ਜੀ।
ਕਿੰਨੀ ਜ਼ਮੀਨ ਇਸ ਵਕਤ ਮਾਰ ਹੇਠ?
ਮਾਰ ਹੇਠ ਜੀ ਨੌਸ਼ਹਿਰੇ ਪੱਤਣ ਦੀ ਇਕੱਲੇ ਦੀ ਜ਼ਮੀਨ ਜਿਹੜੀ ਉਹ 300 ਤੋਂ 400 ਕਿੱਲਾ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਇਹੀ ਕਰਦੇ ਆ ਵੀ ਸਰਕਾਰ ਸਾਡਾ ਥੋੜ੍ਹਾ ਜਿਹਾ ਸਾਥ ਦੇਵੇ, ਡੁੱਬਦਿਆਂ ਨੂੰ ਬਚਾਵੇ, ਕੋਈ ਧੂਸੀ ਬੰਨ ਸਾਡਾ ਬੰਨ੍ਹ ਦੇ, ਜਿਹੜਾ ਇਹ ਪਾਣੀ ਨਾ ਆਏ ਕਰੇ ਇੱਧਰ।
ਤੁਸੀਂ ਇੱਧਰ ਦੇਖਣਾ, ਇਹਨੂੰ ਛੱਡ ਦਿਓ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਗੱਲ ਹੈ?
ਅਸੀਂ ਇਹੋ ਸਰਕਾਰ ਤੋਂ ਮੰਗ ਕਰਨੇ ਚਾਹੁੰਦੇ ਹੈਗੇ ਆ ਕਿ ਜੋ ਲੋਕਾਂ ਦਾ ਨੁਕਸਾਨ ਹੋਇਆ ਹੈਗਾ ਉਹਦੀ ਭਰਪਾਈ ਕੀਤੀ ਜਾਵੇ। ਫਸਲਾਂ ਦਾ ਨੁਕਸਾਨ ਹੋਇਆ, ਇੰਜਣ ਸਾਰੇ ਜ਼ਿਮੀਂਦਾਰਾਂ ਡੁੱਬ ਗਏ। ਜਿਹਨਾਂ ਗਰੀਬਾਂ ਵਿਚਾਰਿਆਂ ਨੇ ਪੈਲੀਆਂ ਠੇਕੇ ਤੇ ਲੈ ਕੇ ਵਾਹੀਆਂ ਹੈਗੀਆਂ, ਉਹ ਕਿੱਥੋਂ ਪੈਸੇ ਦੇਣਗੇ? ਸਰਕਾਰ ਨੇ ਜੋ ਸਾਡੇ ਇਲਾਕੇ ਦੇ MLA ਵੀ ਹੈਗੇ ਆ, ਉਹਨਾਂ ਨੇ ਵੀ ਕਦੀ ਆਣ ਕੇ ਸਾਨੂੰ ਨਹੀਂ ਪੁੱਛਿਆ ਇਹ ਪਿੰਡ ਨੂੰ ਕਿ ਤੁਸੀਂ ਕਿੱਥੇ ਹੈਗੇ, ਕਿੱਥੇ ਨਹੀਂ। ਜਦੋਂ ਵੋਟਾਂ ਲੈਣੀਆਂ ਹੈਗੀਆਂ ਉਦੋਂ ਸਾਰੇ ਆਉਂਦੇ ਆ, ਜਦੋਂ ਵੋਟਾਂ ਪੈ ਜਾਂਦੀਆਂ ਮੁੜ ਕੇ ਕੋਈ ਨਹੀਂ ਪੁੱਛਦਾ ਆਣ ਕੇ।
ਦੇਖੋ, ਤੁਹਾਡੇ ਸਾਹਮਣੇ ਹੀ ਆ ਸਾਰਾ ਵੀ ਬਹੁਤ ਨੁਕਸਾਨ ਆ ਹੈ। ਉਹ ਤਾਂ ਸਾਡੀ ਗੌਰਮੈਂਟ ਦੀ ਵੀ ਨਲਾਇਕੀ ਆ। ਤੁਸੀਂ ਦੇਖਿਓ, ਮਈ ਮਹੀਨੇ, ਜੂਨ ਮਹੀਨੇ, ਜੁਲਾਈ ਮਹੀਨੇ ਇਹ ਦਰਿਆ ਸੂਆ ਬਣ ਗਿਆ ਸੀ।
ਡੈਮ ਤੇ ਇਸ ਕਰਕੇ ਬਣਾਏ ਵੀ ਹੜ੍ਹਾਂ ਤੋਂ ਬਚਾਉਣ ਵਾਸਤੇ। ਜਿਹੜੇ ਡੈਮ ਆ, ਡੈਮ ਉਲਟਾ ਸਾਨੂੰ ਮਾਰਨ ਲੱਗ ਪਏ ਆ। ਪਹਿਲਾਂ ਸਾਰਾ ਸਾਲ ਪਾਣੀ ਜਮ੍ਹਾਂ ਰੱਖਦੇ ਵਿੱਚ, ਬਰਸਾਤਾਂ ਆਉਂਦੀਆਂ, ਉਧਰੋਂ ਬਰਸਾਤ ਦੇ ਪਾਣੀ ਦੀ ਮਾਰ ਪੈਂਦੀ ਆ, ਉਧਰੋਂ ਡੈਮ ਵਾਲੇ ਪਾਣੀ ਛੱਡਦੇ ਆ। ਹੁਣ ਮੁੜ ਕੇ ਕਹਿ ਦਿੰਦੇ ਵੀ ਸਾਡੀ ਮਜਬੂਰੀ ਹੈ, ਤਾਂ ਵਾਕਿਆ ਮਜਬੂਰੀ ਆ, ਪਰ ਇਹ ਤਾਂ ਧਿਆਨ ਤੇ ਉਹਨਾਂ ਨੇ ਰੱਖਣਾ ਨਾ ਪਹਿਲਾਂ ਵੀ ਘੱਟੋ ਘੱਟ ਉਨੀ ਕੁ ਗੁੰਜਾਇਸ਼ ਰੱਖੋ। ਹੁਣ ਤੇ ਸਿਸਟਮ ਵੀ ਇਦਾਂ ਦੇ ਆ ਵੀ ਇਹਨਾਂ ਨੂੰ 6-6 ਮਹੀਨੇ ਪਹਿਲਾਂ ਪਤਾ ਲੱਗ ਜਾਂਦਾ ਵੀ ਐਤਕੀ ਇੰਨਾ ਮੀਂਹ ਪੈਣਾ ਆ। ਉਹ ਸਿਸਟਮ ਕਾਹਦੇ ਵਾਸਤੇ ਇਹਨਾਂ ਨੇ ਲਾਏ? ਉਹ ਸਿਸਟਮ ਨਾਲ ਦੇਖਦੇ ਆ ਵੀ ਇੰਨਾ ਆਮ ਬੰਦਿਆਂ ਨੇ ਦੱਸਤਾ ਵੀ ਐਤਕੀ ਮੀਂਹ ਵੱਧ ਪੈਣੇ ਆ, ਇਹਨਾਂ ਨੂੰ ਨਹੀਂ ਪਤਾ ਲੱਗਾ ਵੀ ਮੀਂਹ ਵੱਧ ਪੈਣੇ ਆ, ਅਸੀਂ ਉਹਨਾਂ ਆਪਣਾ ਇੰਤਜ਼ਾਮ ਰੱਖੀਏ, ਘੱਟੋ ਘੱਟ ਡੈਮ 'ਚ ਤੇ ਗੁੰਜਾਇਸ਼ ਰੱਖੀਏ ਉਨੀ ਵੀ ਪਾਣੀ ਮਾੜਾ ਮੋਟਾ ਝੱਲ ਸਕੇ।